ਲੋ ਜੀ, ਆ ਗਿਆ ਤਿਆਰ ਦੁੱਧ ਜੀ, ਚੜ੍ਹਦੀ ਕਲਾ ਵਾਲਾ ਨਿਹੰਗ ਸਿੰਘਾਂ ਦਾ ਦੁੱਧ ਜੀ, ਗੁਰਮੁਖਾਂ ਦਾ। ਲਾਵੇ ਨਿਹਾਲ ਜਾਵੇ ਬਾਬਾ ਫਤਿਹ ਸਿੰਘ ਜੀ ਕਾ ਕੋ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਦਾਸ ਦਾ ਨਾਂ ਜੋਧਾ ਸਿੰਘ ਆ ਜੀ, ਨਾਲ ਜਿਹੜੀ ਸਿੰਘਣੀ ਅਕਾਲ ਕੋਰਿਆ ਜੀ। ਇਹ ਨਿਹੰਗ ਸਿੰਘਾਂ ਦਾ ਖਜ਼ਾਨਾ ਭਰਪੂਰ। ਆ ਗਈ ਮਹਾਰਾਜ ਮਲਾਈ ਸਾਡੀ, ਜਿਹੜੀ ਕੇਸਰ ਵਾਲੀ ਆ। ਵੇਖ ਲਓ ਜੀ, ਕੋਈ ਲਕੋ ਨਹੀਂ ਹੈਗਾ ਆ, ਆ ਕੇ ਛਕ ਕੇ ਜਾਇਓ। ਤੇ ਆਪ ਜੀ ਨੇ ਕਿਰਪਾ ਕਰਕੇ ਛਕਣਾ ਤੇ ਸਾਨੂੰ ਟੇਸਟ ਕਰਨਾ। ਜੇ ਕੋਈ ਗਲਤੀ ਹੈ ਤਾਂ ਤਾਂ ਵੀ ਹੱਥ ਜੋੜ ਕੇ ਮਾਫੀ ਮੰਗਦੇ ਮਹਾਰਾਜ, ਤਾਂ ਦੱਸਣਾ ਜ਼ਰੂਰ ਆ ਜੀ, ਸਵਾਦ ਆ ਕਿ ਗਲਤ ਆ ਜੀ। ਸ਼ਾਮ ਨੂੰ ਲੈ ਕੇ ਪੰਜ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਟਾਈਮ ਹੈਗਾ ਜੀ। ਕਰਾ ਬੁਲਾਵੇ ਨਿਹਾਲ ਜਾਵੇ ਬਾਬਾ ਫਤਿਹ ਸਿੰਘ ਜੀ ਕਾ ਭਾਵੇ। ਸਤਿ ਸ੍ਰੀ ਅਕਾਲ। ਦਰਬਰਿਆ ਅਕਾਲ ਚਟਿਆ ਬਾਜਾਂ ਵਾਲਿਓ, ਸਤਿਗੁਰੂ ਰੱਖ ਲਿਓ ਵਿਰਦ ਬਣੇ ਦੀ ਲਾਜ। ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ। ਗੱਜ ਗੱਜ ਕਰ ਬੁਲਾਵੇ ਨਿਹਾਲ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਹਿਲਾਂ ਸ਼ਰਦਾਈ ਦਾ ਕੰਮ ਅਸੀਂ ਸਟਾਰਟ ਕੀਤਾ ਸੀਗਾ। ਆਪਾਂ ਪਹਿਲਾਂ ਦਲਾਂ ਪੰਥਾਂ 'ਚ ਰਹਿ ਕੇ ਕੋਈ ਸਿੱਖਿਆ ਆ ਕਿ ਸਰੀਰ ਵਾਸਤੇ, ਕਿ ਇਹ ਸਰੀਰ ਨੂੰ ਕਿੱਦਾਂ ਬਚਾਉਣਾ, ਇੱਕ ਦੂਜੇ ਦੀ ਹੈਲਥ ਕਿੱਦਾਂ, ਹੈਲਥ ਖਿਆਲ ਰੱਖਣਾ।
ਠੀਕ ਹੈ ਜੀ।
ਜੋ ਸਾਡੇ ਦਲਾਂ ਪੰਥਾਂ 'ਤੇ ਦੱਸਿਆ ਜਾਂਦਾ, ਜਦੋਂ ਸਰੀਰ ਮਜ਼ਬੂਤ ਹੈ ਨਾ ਤੁਹਾਡਾ, ਤੇ ਸਭ ਕੁਝ ਸਹੀ ਹੋ ਸਕਦਾ ਆ, ਹਨਾ ਵੀ। ਇਸ ਕਰਕੇ ਆਪਾਂ ਪਹਿਲਾਂ ਸ਼ੁਰੂ ਉਪਰਾਲਾ ਕੀਤਾ ਸ਼ਰਦਾਈ ਦਾ। ਸ਼ਰਦਾਈ ਤੋਂ ਬਾਅਦ ਆਏ ਆ ਮਹਾਰਾਜ ਹੁਣ ਇੱਕ ਨਵਾਂ ਖਜ਼ਾਨਾ, ਸਰਦੀਆਂ ਦਾ ਖਜ਼ਾਨਾ ਲੈ ਕੇ, ਕੇਸਰ ਵਾਲਾ ਕੜਿਆ ਦੁੱਧ, ਕੜਾਏ ਵਾਲਾ ਦੁੱਧ ਵੀ ਕਿਹਾ ਜਾਂਦਾ ਔਰ ਇਹਨੂੰ ਕੇਸਰ ਦੇ ਨਾਂ ਤੇ ਵੀ ਜਾਣਿਆ ਜਾਂਦਾ ਦੁੱਧ।
ਜਿਹਨੂੰ ਕੜਾਈ ਵਾਲਾ ਦੁੱਧ ਵੀ ਕਿਹਾ ਜਾਂਦਾ ਹੈ।
ਔਰ ਇਹਦੇ ਵਿੱਚ ਇੰਨੇ ਪ੍ਰੋਟੀਨ ਆ ਮਾਰੇ, ਹਰ ਇੱਕ ਬੰਦੇ ਦੀ ਇਹ ਖੁਰਾਕ ਆ।
ਠੀਕ ਹੈ ਜੀ।
ਹਰ ਇੱਕ ਬੱਚਾ ਵੀ ਛਕਦਾ ਨਾ, ਉਹਦੀ ਵੀ ਖੁਰਾਕ ਆ, ਸਿਆਣਾ ਵੀ ਛਕਦਾ, ਉਹਦੀ ਵੀ ਖੁਰਾਕ ਆ, ਜੋ ਕਿ ਬਹੁਤ ਵਧੀਆ ਸਰੀਰ ਵਾਸਤੇ ਆ। ਤੇ ਉਸ ਤੋਂ ਬਾਅਦ ਆਪਾਂ ਸ਼ੁਰੂ ਕਰਨ ਲੱਗੇ ਡਰਾਈ ਫਰੂਟ ਇਹਦੇ ਵਿੱਚ ਪਾਉਣ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਸਭ ਤੋਂ ਪਹਿਲੇ ਆ ਜਾਣਗੇ ਛੁਹਾਰੇ।
ਛੁਹਾਰੇ ਆ ਜੀ, ਇਹ ਛੁਹਾਰੇ ਸਜਾਵਾਂਗੇ ਆਪਾਂ ਜੀ ਇੱਕ ਇੱਕ ਕਰਕੇ।
ਠੀਕ ਹੈ ਜੀ।
ਪੜ੍ਹਾਈ ਤੋਂ ਪਹਿਲਾਂ ਜੀ ਆਪਾਂ ਕਰਦੇ ਸੀਗੇ, ਆਮ ਕੰਮਕਾਰ ਕਰਦੇ ਪਏ ਸੀ।
ਠੀਕ ਹੈ ਜੀ।
ਤੇ ਜਦੋਂ ਮੈਂ ਥੋੜਾ ਦੋ ਸਾਲ ਤਿੰਨ ਸਾਲ ਪਹਿਲਾਂ ਮੈਂ ਦਲ ਪੰਥ ਦੇ ਵਿੱਚ ਰਿਹਾ ਮਹਾਰਾਜ, ਸੇਵਾ ਕੀਤੀ ਦਲ ਪੰਥ ਦੀ, ਸਰਬਲੋ ਦਰਬਾਰ ਮਹਾਰਾਜ ਦੀ ਸੇਵਾ ਕੀਤੀ ਆ। ਤੇ ਉਸ ਤੋਂ ਬਾਅਦ ਇਹ ਆਪਣਾ ਪਰਿਵਾਰ ਤੇ ਪਾਲਣਾ ਸੀਗਾ ਮਹਾਰਾਜ। ਚਲੋ ਮਹਾਰਾਜ ਨੇ ਇਹ ਆਗਿਆ ਲੈ ਕੇ, ਕਲਗੀਧਰ ਮਹਾਰਾਜ ਤੋਂ ਥਾਪੜਾ ਲੈ ਕੇ ਤੇ ਇਹ ਆਪਣਾ ਕਾਰੋਬਾਰ ਸ਼ੁਰੂ ਕੀਤਾ, ਛੋਟਾ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ ਆ।
ਕਿਹੜਾ ਡਰਾਈ ਫਰੂਟ ਲੱਗਦਾ ਇਹਦੇ ਉੱਪਰ, ਥੋੜਾ ਸਮਝਾ ਦਿਓ। ਥੋੜੀ ਗਿਆ
ਫਰੂਟ ਪਹਿਲਾਂ ਤਾਂ ਲੱਗੇ ਜੀ ਆ ਆਪਣੇ ਛੁਹਾਰੇ, ਇੱਕ ਡਰਾਈ ਫਰੂਟ, ਪੰਦਰਾਂ ਡਰਾਈ ਫਰੂਟ ਆ, ਤੇ ਬਾਕੀ ਤੁਹਾਨੂੰ ਮੈਂ ਚਾਰ ਡਰਾਈ ਫਰੂਟ ਮੇਨ ਮੇਨ ਦੱਸ ਦਿੰਦਾ ਜੀ।
ਛੁਹਾਰੇ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਆ ਮਿਕਸ ਡਰਾਈ ਫਰੂਟ ਪੈ ਗਿਆ ਜੀ, ਆ ਬਦਾਮ ਆ ਗਏ ਜੀ,
ਠੀਕ ਹੈ ਜੀ।
ਕਾਜੂ ਤੇ ਪਿਸਤਾ ਆ ਗਿਆ ਜੀ।
ਠੀਕ ਹੈ ਜੀ। ਸਰਦਾਰ ਜੀ, ਆਪਾਂ ਦੁੱਧ ਨੂੰ ਪੂਰਾ ਕਿਉਂ ਢੱਕਿਆ ਹੁੰਦਾ ਵਾ? ਲੋਕੀ ਤੇ ਨੰਗੀਆਂ ਕੜਾਈਆਂ ਦੇ ਵਿੱਚ ਦੁੱਧ ਲੋਕਾਂ ਨੂੰ ਸਰਵ ਕਰਦੇ ਵੀ, ਆਪਾਂ ਕਿਉਂ ਨਹੀਂ ਢੱਕਿਆ ਆ?
ਅਸੀਂ ਕਿਉਂਕਿ ਵੀਰ ਮੇਰੇ, ਅਸੀਂ ਸਭ ਦੀ ਹੈਲਥ ਵਾਸਤੇ ਬੈਠੇ ਆ। ਹੈਲਥ ਸਹੀ ਆ, ਸਭ ਕੁਝ ਸਹੀ ਆ। ਹੈਲਥ ਕਿਉਂਕਿ ਅਸੀਂ ਘੱਟਾ ਘੁੱਟਾ ਪੈਂਦਾ ਆ, ਇਸ ਕਰਕੇ ਢੱਕਣ ਅਸੀਂ ਬਕਾਇਦਾ ਇਹਦੇ ਲਈ ਬਣਾ, ਕੜਾਏ ਲਾਉਣ ਤੋਂ ਪਹਿਲਾਂ ਢੱਕਣ ਬਣਵਾਇਆ ਸੀ ਕਿ ਅਸੀਂ ਜਦੋਂ ਅਸੀਂ ਚੀਜ਼ ਢੱਕ ਕੇ ਰੱਖਾਂਗੇ ਤੇ ਮਿੱਟੀ ਘੱਟੇ ਤੋਂ ਬਚਾ ਰਹੇਗਾ, ਮੱਛਰ ਤੋਂ ਬਚਾ ਰਹੇਗਾ। ਤੇ ਖਾਣ ਪੀਣ ਦੀਆਂ ਹੋਰ ਪ੍ਰਕਾਰ ਦੀਆਂ ਚੀਜ਼ਾਂ ਹੈਗੀਆਂ, ਪਰ ਇਸ ਤੋਂ ਉੱਪਰ ਕੋਈ ਪ੍ਰਕਾਰ ਦੀ ਚੀਜ਼ ਨਹੀਂ ਹੈਗੀ ਇਸ ਟਾਈਮ।
ਠੀਕ
ਆਹ ਵੇਖੋ ਜੀ, ਆ ਗਿਆ ਕੇਸਰ, ਤਿਆਰ ਆ।
ਠੀਕ ਹੈ ਜੀ।
ਭਾਜੀ ਭਾਜੀ ਕੀ ਪ੍ਰਾਈਸ ਹੁੰਦਾ ਇਹਦਾ?
ਕੜੇ ਵਾਲਾ ਦੁੱਧ ਜੀ, ਕੇਸਰ ਵਾਲਾ। ਵੀਰੇ ਇਹਦਾ ਪ੍ਰਾਈਸ ਤਾਂ ਬਹੁਤ ਛੋਟਾ ਨੋਰਮਲ ਆ, ਜੋ ਕਿ ਕੋਲਡ ਡਰਿੰਕਾਂ ਨਾਲੋਂ ਬਹੁਤ ਹੈਲਦੀ ਆ ਤੇ ਔਰ ਬਹੁਤ ਘੱਟ ਰੇਟ ਆ।
ਜੀ।
ਪੰਜਾਹ ਰੁਪਏ ਤੋਂ ਸਟਾਰਟ ਹੁੰਦਾ ਆ ਜੀ, ਪੰਜਾਹ ਤੋਂ ਲੈ ਕੇ ਸੌ ਤੱਕ ਆਪਣੇ ਕੋਲ ਹੈਗਾ ਗਲਾਸ
ਸਿਨੇਮਾ ਘਰਾਂ ਦੇ ਵਿੱਚ ਆਪਾਂ ਉਹੀ ਕੋਲਡ ਡਰਿੰਕ ਡੇਢ ਡੇਢ ਸੌ ਦੀ ਪੀਂਦੇ ਪਏ ਆ।
ਜੀ। ਬਿਲਕੁਲ, ਆਪਾਂ ਜਿਹੜੀ ਆਪਾਂ ਵੀਹ ਰੁਪਏ ਦੀ ਕੋਲਡ ਡਰਿੰਕ ਪੀਂਦੇ ਹਾਂ, ਇੰਨੀ ਕੁ ਕੋਲਡ ਡਰਿੰਕ ਆਉਂਦੀ ਆ, ਉਹ ਸਰੀਰ ਨੂੰ ਕਿੰਨੀ ਨੁਕਸਾਨ ਦਿੰਦੀ ਆ ਤੁਸੀਂ ਦੇਖਿਓ। ਤੇ ਜਿਹੜਾ ਆਪਾਂ ਪੰਜਾਹ ਰੁਪਏ ਦਾ ਦੁੱਧ ਪੀਵਾਂਗੇ ਨਾ, ਫਾਇਦਾ ਹੀ ਦਊਗਾ।
ਸਹੀ ਗੱਲ ਹੈ।
ਔਰ ਇਹ ਇਹ ਵੀ ਮਸ਼ਹੂਰ ਦੁੱਧ ਆ ਖਾਲਸੇ ਵਾਲਿਆਂ ਦਾ, ਜਲੰਧਰ ਦੇ ਵਿੱਚ ਬਹੁਤ ਮਸ਼ਹੂਰ ਡੈਰੀ ਇਹਨਾਂ ਦੀ ਖਾਲਸੇ ਵਾਲਿਆਂ ਦੀ, ਉਹਨਾਂ ਕੋਲ ਦੁੱਧ ਲੈ ਕੇ ਆਉਂਦੇ ਆ, ਫੁੱਲ ਫੈਟ ਵਾਲਾ ਆ। ਆ ਕੇ ਤੁਸੀਂ ਪ੍ਰੋਪਰ ਚੈੱਕ ਵੀ ਕਰ ਸਕਦੇ ਵੀ ਕੀ ਦੁੱਧ ਹੈਗਾ, ਕਿਹੜਾ ਦੁੱਧ ਹੈਗਾ। ਔਰ ਆਪਣਾ ਡੈਰੀ ਤੋਂ ਦੁੱਧ ਲੈਂਦੇ ਆ, ਖਾਸ ਡੈਰੀ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਆ। ਔਰ ਮਹਾਰਾਜ ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਜੇ ਛਕਦੇ ਛਕਾਉਂਦੇ ਕੋਈ ਗਲਤੀ ਹੋ ਗਈ ਤੇ ਹੱਥ ਜੋੜ ਕੇ ਦਾਸ ਮਾਫੀ ਮੰਗਦਾ ਜਾਂ ਮਹਾਰਾਜ ਜੀ। ਤੇ ਆਓ ਤੁਸੀਂ ਛਕੋ ਦੁੱਧ ਤੇ ਸਾਨੂੰ ਦੱਸੋ ਟੇਸਟ। ਇਹਦੇ ਨਾਲ ਨਾਲ ਜੀ ਬੱਚਿਆਂ ਵਾਸਤੇ ਅਸੀਂ ਸ਼ੁਰੂ ਕੀਤਾ ਹੈ ਪੋਟੈਟੋ, ਫ੍ਰੈਂਚ ਪੋਟੈਟੋ ਆਪਾਂ ਸ਼ੁਰੂ ਕੀਤਾ।
ਪਰਲੇ ਪਲੇਟੋ, ਕਿਉਂਕਿ ਵੱਡੇ ਦੁੱਧ ਪੀਂਦੇ ਪਏ ਆ।
ਵੱਡੇ ਦੁੱਧ ਪੀ ਰਹੇ ਆ ਤੇ ਬੱਚਿਆਂ ਵਾਸਤੇ ਵੀ ਕੁਛ ਆਪਾਂ ਲੈ ਕੇ ਆਏ ਛਕਣ। ਜੇ ਇਹਨੂੰ ਸਵਾਦ ਲੱਗੇ ਤਾਂ ਤੁਸੀਂ ਆ ਕੇ ਛਕੋ, ਦੇਖੋ ਮਹਾਰਾਜ ਕਿੱਦਾਂ ਦਾ ਟੇਸਟ ਹੈਗਾ ਤੇ ਸਾਨੂੰ ਦੱਸੋ। ਤੁਸੀਂ ਸ਼ੂਗਰ ਪਾਉਣੀ ਕਿ ਨਹੀਂ ਪਾਉਣੀ ਜੀ, ਹੈਗਾ ਆਪਣੇ ਕੋਲ ਵੀ
ਭਾਜੀ ਸ਼ੂਗਰ ਹੈ ਕਿ ਉਹ ਹੈ ਸ਼ੱਕਰ ਹੈ?
ਭਾਈ, ਸ਼ੂਗਰ ਹੈ ਆਪਣੇ ਕੋਲੇ। ਤੇ ਜੇ ਸ਼ੱਕਰ ਦੀ ਡਿਮਾਂਡ ਹੈ ਸ਼ੱਕਰ ਵੀ ਰੱਖ ਲਾਂਗੇ, ਸ਼ੱਕਰ ਨਾਲ ਭਾਰਾ ਜ਼ਿਆਦਾ ਹੋ ਜਾਂਦਾ ਜੀ। ਜੇ ਪਾਉਣੀ ਨਹੀਂ ਪਾਉਣੀ ਤੁਹਾਡੀ ਇੱਛਾ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇੱਕ ਚਮਚ ਬੀਚ ਮੇ ਆ ਗਈ ਜੀ ਚੀਨੀ।
ਉਸ ਤੋਂ ਬਾਅਦ ਇਹ ਘਰ ਦਾ ਮਸਾਲਾ ਹੈ ਜੀ, ਲਾਚੀਆਂ, ਇਹਨੇ ਟੇਸਟ ਦੇਣਾ ਜੀ ਦੁੱਧ ਦਾ।
ਭਾਜੀ ਆ ਗਈ ਵੱਖਰੀ ਚੀਜ਼ ਪਾਈ ਜੇ। ਠੀਕ ਹੈ ਜੀ, ਬਹੁਤ ਹੀ ਵਧੀਆ।
ਲੋਕੇਸ਼ਨ ਜੀ ਇਧਰੋਂ ਵਰਕਸ਼ਾਪ ਤੋਂ ਆਂਦੇ ਪਟੇਲ ਚੌਂਕ ਲਾਲ ਬੱਤੀ ਪੈ ਰਹੀ ਹੈ ਜੀ। ਆ ਦੇਖੋ ਪਟੇਲ ਚੌਂਕ ਲਾਲ ਬੱਤੀ, ਹੈਡ ਰੈੱਡ ਲਾਈਟ ਆ, ਰੈੱਡ ਲਾਈਟ ਦੇ ਉੱਤੇ ਹੀ ਬੈਠੇ ਨੁੱਕਰ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਟਾਈਮਿੰਗ ਸਾਡੀ ਪੰਜ ਤੋਂ ਲੈ ਕੇ ਗਿਆਰਾਂ ਵਜੇ ਤੱਕ ਆ ਜੀ।
Thank you so much ਜੀ।
ਹਾਂਜੀ ਮਹਾਰਾਜ।